A B P Sanjha, ਤੁਹਾਨੂੰ ਰੱਖੇ ਅੱਗੇ।
ਬ੍ਰਿਸਬੇਨ 'ਚ ਖੇਡੇ ਜਾ ਰਹੇ ਦੂਜੇ ਟੈਸਟ ਮੁਕਾਬਲੇ ਦੇ ਪਹਿਲੇ ਦਿਨ ਦੀ ਖੇਡ ਭਾਰਤੀ ਟੀਮ ਦੇ ਨਾਂ ਰਹੀ। ਪਹਿਲੇ ਦਿਨ ਦਾ ਖੇਡ ਮੁੱਕਣ ਤੱਕ ਭਾਰਤੀ ਟੀਮ ਨੇ ਚਾਰ ਵਿਕਟਾਂ ਦੇ ਨੁਕਸਾਨ ਤੇ ਤਿੰਨ ਸੌ ਗਿਆਰਾਂ ਦੌੜਾਂ ਬਣਾ ਲਈਆਂ। ਮੁਰਲੀ ਵਿਜੇ ਅਤੇ ਅਜਿੰਕਿਆ ਰਹਾਣੇ ਦੀ ਦਮਦਾਰ ਪਾਰੀਆਂ ਸਦਕਾ ਭਾਰਤੀ ਟੀਮ ਨੇ ਆਸਟ੍ਰੇਲੀਆ ਤੇ ਦਬਾਅ ਬਣਾ ਲਿਆ। ਕਪਤਾਨ ਧੋਨੀ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਮੁਰਲੀ ਵਿਜੇ ਅਤੇ ਸ਼ਿਖਰ ਧਵਨ ਨੇ ਪਹਿਲੇ ਵਿਕਟ ਲਈ ਛਪੰਜਾ ਦੌੜਾਂ ਜੋੜੀਆਂ। ਧਵਨ ਦੇ ਆਊਟ ਹੋਣ ਮਗਰੋਂ ਬੱਲੇਬਾਜ਼ੀ ਕਰਨ ਪਹੁੰਚੇ ਪੁਜਾਰਾ ਨੇ ਵੀ ਚੰਗੀ ਖੇਡ ਵਿਖਾਈ, ਪਰ ਪੁਜਾਰਾ ਅਠਾਰਾਂ ਦੌੜਾਂ ਬਣਾਉਣ ਤੋਂ ਬਾਅਦ ਆਪਣਾ ਵਿਕਟ ਗਵਾ ਬੈਠੇ। ਐਡੀਲੇਡ 'ਚ ਕਮਾਲ ਕਰਨ ਵਾਲੇ ਵਿਰਾਟ ਕੋਹਲੀ ਬ੍ਰਿਸਬੇਨ 'ਚ ਵੱਡੀ ਪਾਰੀ ਨਹੀਂ ਖੇਡ ਸਕੇ ਅਤੇ ਸਤਾਈ ਗੇਂਦਾਂ ਤੇ ਉੱਨੀ ਦੌੜਾਂ ਬਣਾ ਪਵੇਲੀਅਨ ਪਰਤ ਗਏ। ਭਾਰਤੀ ਪਾਰੀ ਨੂੰ ਮੁਰਲੀ ਵਿਜੇ ਅਤੇ ਅਜਿੰਕਿਆ ਰਹਾਣੇ ਨੇ ਸੰਭਾਲਿਆ। ਦੋਨੇ ਬੱਲੇਬਾਜ਼ਾਂ ਨੇ ਮਿਲ ਕੇ ਚੌਥੇ ਵਿਕਟ ਲਈ ਇੱਕ ਸੌ ਚੌਵੀ ਦੌੜਾਂ ਜੋੜੀਆਂ। ਮੁਰਲੀ ਵਿਜੇ ਇੱਕ ਸੌ ਚੁਤਾਲੀ ਦੌੜਾਂ ਬਣਾਉਣ ਤੋਂ ਬਾਅਦ ਨੈਥਨ ਲਿਓਨ ਦਾ ਸ਼ਿਕਾਰ ਬਣ ਗਏ। ਦਿਨ ਦੀ ਖੇਡ ਖਤਮ ਹੋਣ ਤੱਕ ਭਾਰਤੀ ਟੀਮ ਨੂੰ ਹੋਰ ਕੋਈ ਝਟਕਾ ਨਹੀਂ ਲੱਗਿਆ ਅਤੇ ਭਾਰਤੀ ਟੀਮ ਤਰਾਸੀ ਓਵਰਾਂ 'ਚ ਤਿੰਨ ਪੁਆਇੰਟ ਸੱਤ ਚਾਰ ਦੀ ਔਸਤ ਨਾਲ ਤਿੰਨ ਸੌ ਗਿਆਰਾਂ ਦੌੜਾਂ ਤੱਕ ਪਹੁੰਚ ਗਈ। ਦਿਨ ਦੀ ਖੇਡ ਖਤਮ ਹੋਣ ਤੱਕ ਰਹਾਣੇ ਪਚੱਤਰ ਰਨ ਬਣਾ ਕੇ ਅਤੇ ਰੋਹਿਤ ਸ਼ਰਮਾ ਛੱਬੀ ਰਨ ਬਣਾ ਕੇ ਕ੍ਰੀਜ਼ ਤੇ ਟਿਕੇ ਹੋਏ ਸਨ।
A B P Sanjha, ਤੁਹਾਨੂੰ ਰੱਖੇ ਅੱਗੇ।